ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਨਿੰਦਣਯੋਗ ਇੱਕ ਘਟਨਾਕ੍ਰਮ ਹੋਇਆ ਪੰਜਾਬ ਦੇ ਵਿੱਚ ਪਿਛਲੇ ਦਿਨੀ, ਜਿਹੜਾ ਕਿ ਸਾਨੂੰ ਬਹੁਤ ਠੇਸ ਪਹੁੰਚਾਉਂਦਾ ਹੈ। ਅਸੀਂ ਸਾਰੇ ਕਿਸਾਨਾਂ ਦੇ ਪੁੱਤ ਹਾਂ ਤੇ ਕਿਸਾਨੀ ਦੇ ਸਿਰ ਤੇ ਹੀ ਆਪਦੀ ਪੜ੍ਹਾਈ ਕਰਨ ਜਾਂ ਆਪਦਾ ਫਿਊਚਰ ਬਣਾਉਣ ਇੱਥੇ ਤੱਕ ਆਏ ਹਾਂ। ਪਿਛਲੇ ਦਿਨੀ ਜੋ ਵੀ ਘਟਨਾਕ੍ਰਮ ਹੋਇਆ, ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ, ਉਹਨਾਂ ਨਾਲ ਮੀਟਿੰਗ ਬੁੱਕ ਕਰਕੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ, ਉਹਨਾਂ ਨਾਲ ਸਰਾਸਰ ਧੋਖੇਬਾਜ਼ੀ ਕੀਤੀ ਗਈ। ਬਾਅਦ 'ਚ ਉਹਨਾਂ ਦੇ ਜਿੱਥੇ ਉਹ ਬੈਠੇ ਸੀਗੇ ਧਰਨੇ ਵਾਲਾ ਸਮਾਨ ਵੀ ਨਹੀਂ ਛੱਡਿਆ, ਧਰਨਾ ਪੱਟ ਦਿੱਤਾ ਗਿਆ, ਆਲੇ ਦੁਆਲੇ ਦੇ ਲੋਕਾਂ ਨੇ ਸਮਾਨ ਵੀ ਚੋਰੀ ਕੀਤਾ। ਅਸੀਂ ਬੇਸ਼ੱਕ ਮੰਨਿਆ ਪੰਜਾਬ ਤੋਂ ਦੂਰ ਆ, ਪਰ ਸਾਡੇ ਦਿਲਾਂ 'ਚ ਹਮੇਸ਼ਾ ਦਰਦ ਹੁੰਦਾ ਹੈ ਜਦੋਂ ਵੀ ਪੰਜਾਬ ਤੋਂ ਕੋਈ ਵੀਡੀਓ ਆਉਂਦੀ ਹੈ ਜਾਂ ਕੋਈ ਖਬਰ ਆਉਂਦੀ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ। ਸਰਦਾਰ ਡੱਲੇਵਾਲ ਬਹੁਤ ਜ਼ਿਆਦਾ ਏਜਡ ਨੇ, ਉਹ ਬਹੁਤ ਟਾਈਮ ਤੋਂ ਭੁੱਖ ਹੜਤਾਲ ਤੇ ਨੇ, ਉਹਨਾਂ ਦੀ ਸਿਹਤ ਵੀ ਨਹੀਂ ਠੀਕ ਰਹਿੰਦੀ, ਪਰ ਫਿਰ ਵੀ ਉਹ ਸੰਘਰਸ਼ ਕਰ ਰਹੇ ਨੇ। ਕੁਛ ਕੁ ਵੀਡੀਓ ਦੇਖੀਆਂ ਕਿ ਪੰਜਾਬ ਸਰਕਾਰ ਨੇ ਸਹੀ ਕੀਤਾ, ਵਪਾਰ ਬੰਦ ਸੀ, ਨਸ਼ਾ ਨਹੀਂ ਸੀ ਰੁਕ ਰਿਹਾ, ਇਹ ਉਹ, ਪਰ ਸਾਡੀ ਜ਼ਮੀਰ ਨਹੀਂ ਮੰਨਦੀ ਹੈਗੀ। ਸਾਨੂੰ ਇਹ ਲੱਗਦਾ ਵੀ ਜੇ ਵਪਾਰ ਬੰਦ ਸੀਗਾ, ਵਪਾਰ ਬੰਦ ਹੋ ਜੇ, ਕਿਸਾਨ ਨਹੀਂ ਮਰਨਾ ਚਾਹੀਦਾ। ਕਿਸਾਨ ਪੰਜਾਬ ਦੀ ਰੀੜ੍ਹ ਦੀ ਹੱਡੀ ਆ। ਸਾਡੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਆ ਵੀ ਪੰਜਾਬ 'ਚ ਇਹੋ ਜਿਹਾ ਮਾਹੌਲ ਨਾ ਕ੍ਰੀਏਟ ਕਰੋ ਕਿ ਮੁੰਡੇ ਗਲਤ ਪਾਸੇ ਜਾਣ, ਤੇ ਤੁਸੀਂ ਸਾਡਾ ਬੇਸਿਕ ਰਾਈਟ ਖੋ ਰਹੇ ਹੋ, right to freedom, right to protest. ਅਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ। ਕਿ ਪੰਜਾਬ ਸਰਕਾਰ ਦੀਆਂ ਨੀਤੀਆਂ ਇੰਨੀਆਂ ਮਾੜੀਆਂ ਨੇ ਕਿ ਅਸੀਂ ਬੈਠ ਕੇ ਕੁਝ ਆਪਦਾ ਹੱਕ ਵੀ ਨਹੀਂ ਰੱਖ ਸਕਦੇ? ਤੁਸੀਂ ਸਾਨੂੰ ਮੀਟਿੰਗ 'ਚ ਬੁਲਾ ਕੇ ਧੱਕੇਸ਼ਾਹੀ ਕਰ ਰਹੇ ਹੋ ਤੇ ਡੱਲੇਵਾਲ ਸਾਹਿਬ ਨੂੰ ਉਹਨਾਂ ਦੇ ਪਰਿਵਾਰ ਨੂੰ ਵੀ ਨਹੀਂ ਮਿਲਣ ਦੇ ਰਹੇ, ਹਾਲਾਂਕਿ ਉਹਨਾਂ ਦੀ ਸਿਹਤ ਬਹੁਤ ਖਰਾਬ ਆ। ਤੇ ਪਿਛਲੇ ਦਿਨ ਇੱਕ ਘਟਨਾਕ੍ਰਮ ਹੋਰ ਹੋਇਆ, ਮੇਰੇ ਦੋਸਤ ਨੇ ਮੈਨੂੰ ਦੱਸਿਆ, ਅਰਸ਼ਦੀਪ ਨੇ, ਉਹ ਕੰਟੀਨਿਊ ਕਰਨਗੇ।
ਹਾਂਜੀ ਹਾਂ, ਪਟਿਆਲੇ ਦੇ ਬਈ ਕਰਨਲ ਨੂੰ ਕੁੱਟਿਆ ਗਿਆ ਬਹੁਤ ਮਾੜੀ ਤਰ੍ਹਾਂ, ਸੋ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਆਪਦੀ।
ਉਹ ਉਹ ਉਹਨਾਂ ਦੇ ਪਰਿਵਾਰ ਤੇ ਤਸ਼ੱਦਦ ਕੀਤੀ ਗਈ, ਪੁਲਸੀਏ ਆਉਂਦੇ ਨੇ ਸ਼ਰਾਬ ਦੇ ਰੱਜੇ ਹੋਏ, ਉਹਨਾਂ ਨੂੰ ਕੁੱਟਿਆ ਜਾਂਦਾ ਹੈ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਪਰਚਾ ਨਹੀਂ ਹੋ ਰਿਹਾ। ਐਸਐਸਪੀ ਨਾਨਕ ਸਿੰਘ ਨੂੰ ਪੁੱਛਿਆ ਗਿਆ ਪਟਿਆਲੇ ਦੇ ਨੂੰ ਕਿ ਕੌਣ ਸੀ ਉਹ ਕਰਮਚਾਰੀ, ਉਹ ਕਹਿ ਰਹੇ ਨੇ ਅਣਪਛਾਤੇ ਸੀਗੇ। ਕਦੇ ਅੱਜ ਤੱਕ ਪੁਲਸੀਏ ਵੀ ਅਣਪਛਾਤੇ ਹੋਏ ਨੇ ਕਿਸੇ ਦੇਸ਼ ਦੇ? ਸਾਡੀ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਆ, ਪੰਜਾਬ ਦਾ ਮਾਹੌਲ ਖਰਾਬ ਨਾ ਕਰੋ, ਉਹਨੂੰ ਵਧੀਆ ਬਣਾਓ, ਕਿਸੇ ਚੱਜ ਦੇ ਪਾਸੇ ਜਾਓ, ਕਿਸਾਨਾਂ ਦਾ ਮੁੱਦਾ ਹੱਲ ਕਰੋ। ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।